ਇਹ ਕਿੱਥੇ ਖੜਨ ਲੱਗੇ ਹੋ ਇਗਨੋਰ ਮਹਾਰ ਇਹ ਕਿੱਥੇ ਇਹ ਮਰੋ ਇਲਮ ਮੇਂ ਵਸ ਕੇ ਨੂੰ ਲਈ ਕੁਸਾ ਪੀਂ ਲਾ ਰੀਏ ਕੋਈ ਹਾਂ ਲਿਆ ਕੋਈ ਕਈ ਉਦਰਾ ਖਰਾਬ ਹੋ ਜਾਂਦਾ ਹੈ ਹਮ ਜਦੋਂ ਆਪਾਂ ਲਸਣ ਲਾ ਲੈਨੇ ਆ ਜਦੋਂ ਲਸਣ ਲਾਉਂਦੀ ਬਾਹਰ ਆਉਂਦੀ ਹੈ ਹਮ ਤੇ ਬਾਅਦ ਚ ਤੁਰੀਆਂ ਜੜੀਆਂ ਦੀ ਉੱਚ ਸੁੱਕ ਜੀਆਂ ਜਾਂਦੀਆਂ ਨੇ ਹਮ ਉਹ ਚੀਜ਼ ਨਹੀਂ ਹੋਏਗੀ ਕਿ ਵੀ ਇਹਨੇਗਾ ਕੋਈ ਟ੍ਰਿਕ ਪਣਾ ਕਾਰਨ ਕੀ ਲੱਗੇ ਹੋ ਬਸ ਨਾ ਤੇ ਮਮਾ ਅੱਛਾ ਕਿ ਫੋਲੋ ਕਰ ਮੈਨੂੰ ਹਾਂ ਉਹ ਯਾਰ ਬਾਹਰ ਕਿਥੇ ਖੜੇ ਲੱਗੇ ਹੋ ਬਾਹਰ ਇਹਨੂੰ ਆਉਣੇ ਆਵਾਜ਼ ਦਵਾਂ ਮੈਂ ਹਾਂ ਤੇ ਅੰਦਰ ਵੀ ਲੱਗ ਨਹੀਂ ਤੀ ਮੈਂ ਹਾਂ ਬੰਨ੍ਹ ਅੰਦਰ ਪਿਆਰ ਥੋੜੀਆ ਬਾਹਰ ਆ ਗਏ ਤਾਂ ਵੀ ਦੱਸਣਾ ਮੈਨੂੰ ਅੱਛਾ ਮੈਨੂੰ ਅੱਜ ਦੱਸਣਾ ਨਹੀਂ ਆ ਬਹ ਉਹ ਥੋੜੇ ਬਹੁਤ ਖੁਸ਼ੀ ਹੋ ਗਿਆ ਉੱਥੇ ੜ ਗਿਆ ਹਾਂ ਉਹ ਸਹੀ ਗੱਲ ਹੈ ਕੋਈ ਕਾਹੀ ਕੁਝ ਕਰਾ ਦੇ ਇਹਦੇ ਕਿੰਨੀਆਂ ਰੀਲਾਂ ਭਰੀਆਂ ਨੇ ਹਨਾ ਆਹੋ ਆਹ ਵਾਲੇ ਭਾਈ ਦੀਆਂ ਹੂੰ ਪੌਂਡਿਆਂ ਵਾਲਿਆਂ ਨੇ ਵੀ ਸਬਜ਼ੀਆਂ ਵਾਲਿਆਂ ਨੇ ਵੀ ਹੂੰ ਇਹਨੂੰ ਹੋਰ ਪਤਾ ਕੀ ਕਰਨਾ ਹੈ ਇੱਥੇ ਥੋੜੀ ਰੱਖਣਾ ਵਾ ਹੋਰ ਰੱਖਣਾ ਥੋੜੀ ਨਾ ਹੈ ਹਾਂ ਇਹਨੂੰ ਟੰਗਣ ਲੱਗਾ ਉੱਤੇ ਟੰਗਣਾ ਕਿਉਂ ਹੂੰ ਬੰਨਦੇ ਤਾਂ ਟਾਂਡਾ ਮਿੱਦਨੇ ਮੈਂ ਕਰਨੇ ਵੇਖਣ ਡਿਆ ਹਾਂ ਹੂੰ ਆਂਦੇ ਜਿਹੜਾ ਥਰਡੇ ਬੰਨੇ ਪਿਆਜ਼ ਜਿੱਦਾਂ ਆਪਾਂ ਮੰਨ ਲਾਵੇਂ ਫਰਸ਼ ਤੇ ਰੱਖ ਦਈਏ ਹੂੰ ਕਿ ਲਸਣ ਵਿੱਚੋਂ ਪਤਾ ਨਹੀਂ ਥੋੜੇ ਸੁਆਹ ਮਿਲ ਜਾਂਦੀ ਇਹਨਾਂ ਨੂੰ ਅੱਛਾ ਉਦੋਂ ਜਦੋਂ ਆਪਾਂ ਲਾ ਦੇਨੇ ਆ ਫਿਰ ਮਣਕੋ ਮਹੀਨਾ ਡੇਢ ਬਾਅਦ ਹੀ ਰਹਿੰਦਾ ਫਿਰ ਖਰਾਬ ਹੋ ਜਾਂਦਾ ਵਾ ਵਿੱਚੋਂ ਸੁੱਕ ਜਾਂਦੇ ਜਾਣਗੇ ਜਾਨਣੇ ਜਿੱਦਾਂ ਆਪਾਂ ਪੰਜਾਬੀ ਆਦਦੇ ਨੇ ਲਸਣ ਬੁੱਝ ਗਿਆ ਬੁੱਝ ਗਿਆ ਠੀਕ ਹੈ ਤੇ ਜੇ ਟੰਗਾਂਗੇ ਹੂੰ ਤੇ ਉਹਦਾਂ ਦੇ ਸਾਲ ਪਰ ਉਹਦਾਂ ਦਾ ਉਹਦਾਂ ਹੀ ਰਹਿੰਦਾ ਅੱਛਾ ਹੁਣ ਵਿੰਨਿਆ ਕਰਕੇ ਚੱਲ ਕੋਈ ਨਹੀਂ ਇਹ ਵੀ ਟ੍ਰਿਕ ਜਮਾ ਕੇ ਵੇਖ ਲੈਨੇ ਆ ਵਧੀਆ ਹੋ ਗਿਆ ਕਮਰਾ ਬਣ ਗਿਆ ਕੁਰਸੀ ਲੋਣੀ ਬਣੀ ਹਣਾ ਹਾਂ ਮੈਂ ਇਸ ਤੇ ਗਾਡਰ ਨਾਲ ਰਸੀ ਬੰਨ ਲੈਣਾ ਵਾ ਹੂੰ ਤੇ ਗਾਡਰ ਨਾਲ ਬੰਨ ਕੇ ਰਸੀ ਤੇ ਆਉਣ ਨੂੰ ਪਰਾਣਾ ਬੰਨ ਦੋ ਉੱਧਰ ਨੂੰ ਹਾਂ ਉਹ ਉਹੀ ਗੱਲ ਸਹੀ ਆ ਓਏ ਇੱਕ ਸਾਈਡ ਤੇ ਹੀ ਰਹਿ ਜਾਏਗਾ ਹਾਂ ਉਦਾਂ ਤੁਸੀਂ ਕੀ ਸੋਚਿਆ ਸੀ ਉਦਾਂ ਇਧਰ ਆਉਣ ਨੂੰ ਹਾਂ ਆਉਣ ਨੂੰ ਜਰੂਰੀ ਲੰਕਾਣਾ ਵਾ ਇਧਰ ਨੂੰ ਬੰਨ ਕੇ ਰੱਸੀ ਤੇ ਕੌਣ ਰੱਸੀ ਬੰਨਦੋ ਤੇ ਰੱਸੀ ਦੇ ਵਿੱਚ ਹਵਾ ਵੜ ਦੋ ਹਮ ਹਣਾ ਫਿਰ ਰੱਸੀ ਵੀ ਨਹੀਂ ਬਣਣੀ ਹਮ ਫਿਰ ਕੀ ਕਰਨਾ ਉਹ ਬਿਨਾਂ ਘਰ ਲੋਹੇ ਦਾ ਪੈ ਪੈਗਾ ਹਮ ਤੇ ਜੋ ਕੰਮ ਚੱਲ ਜਾਏ ਉਹ ਹੋ ਹੈਗਾ ਨਾ ਤੇ ਥੋੜਾ ਸਰਾਫ ਹੂੰ ਉਧਰੋਂ ਇੱਦਾਂ ਰੱਖ ਕੇ ਰੱਖਦੇ ਤੇ ਥੱਲੇ ਉਟਾੰਦ ਦੇ ਸੁੱਖੇ ਉਹ ਮੜਕੜਾ ਦਾਂਗਾ ਵੇਖ ਲਓ ਉਹਦੇ ਨਾਲ ਜੰਗਾਲ ਨਾ ਪੈ ਜੇ ਕਿੰਨੂੰ ਲਸਣ ਨੂੰ ਰੋਈ ਦੇ ਪੈਪ ਨਾਲ ਵਧੀਆ ਵਾ ਸੁਤੜਿਆ ਨਾ ਹੂੰ ਵਧੀਆ ਸੁਤੜੀ ਮਾ ਹਾਂ ਮੈਨੂੰ ਵੀ ਜਿਹਾ ਪਿਆ ਹੁੰਦਾ ਤੇ ਆਪ ਆਪਣੇ ਸੱਤੇ ਕੁਰਸੀ ਲਾ ਕੇ ਲੈ ਨਹੀਂ 몰ਾਵੀ ਨਾ ਹਾਦੀ ਹੋ ਗਈ ਆ ਮੀਹ ਵਾਲਾ ਵੀ ਨਾ ਮੀਹ ਵਾਲੀ ਵੀ ਨਾ ਹਾਦੀ ਹੋ ਗਈ ਆ ਵਾਲਾ ਨਹੀਂ ਵਾਲੀ ਇਹ ਨਹੀਂ ਪੂਰਾ ਆਣਾ ਛੋਟਾ ਵਾ ਇੱਥੇ ਡੰਡਾ ਲਾ ਦਨੇ ਕੋਈ ਹਾਂ ਗੜੀਆਂ ਮਿੰਗੀ ਐ ਇਹ ਕੀ ਸ਼ੰਗੰਡਾ ਸੀ ਗੰਡਾ ਸੀ ਗੰਡਾ ਸੀ ਹਾਂ ਗੜੀਓ ਤਿੱਖੀ ਚੁੰਜੀ ਹੀ ਦੀ ਹਾਂ ਗਾੜ ਜਿੱਦਾਂ ਸੁਆ ਜਾਂਦਾ ਸ਼ਸ਼ ਟੁੱਟਣਾ ਜਾਏ ਗੁੰਡਾ ਨਹੀਂ ਔਦ ਕਰੜਾ ਹੂੰ ਥੋੜਾ ਦੇ ਨਹੀਂ ਟੁੱਟਦਾ ਹਾਂ ਟੁੱਟ ਜਾਣਾ ਹਾਂ ਇਹ ਟੁੱਟ ਜਾਣਾ ਕੋਈ ਨਹੀਂ ਮਾਰਿਆ ਇੱਥੇ ਬੜਾ ਫੇ ਬਾਹਰ ਪੈਣਾ ਇਹ ਮੈਂ ਆਪਣੀ ਗੌਰ ਨਾਲ ਹੀ ਚੰਡੀ ਹੈ ਇੰਨਾ ਵਨ ਬਾਈ ਕ੍ਰਾਸ ਦਾ ਪੀਓ ਜੀ ਤੇ ਜਲ ਪਤਾ ਤੇ ਲੱਗੂਗਾ ਐਕਸਪੈਰੀਮੈਂਟ ਕਰਕੇ ਫਿਰ ਪਤਾ ਲੱਗਦਾ ਵਾ ਚੀਜ਼ ਦਾ ਆਹੋ ਜੀ ਦੁਨੀਆ ਸੁਣਾਈ ਆ ਕਿਤੇ ਫਿਰ ਇਦਾਂ ਹੀ ਲੱਗਦਾ ਹੂੰ ਜਿਵੇਂ ਚਰਬਨਾ ਆ ਸਾਰੇ ਨਹੀਂ ਪਤਾ ਲੱਗਦਾ ਬੰਦੇ ਹੀ ਹੋਰ ਕੱਟ ਕਰੋ ਹੁਣ ਉਗਲਾ ਵੀ ਕਰਕੇ ਵੇਖਾਂਗੇ ਭਲਾ ਜਿਹੜਾ ਇਹਨੇ ਵੇਲਣ ਹਰ ਕਿਤੇ ਚਾਹ ਹੀ ਉਬਲਦੀ ਚਾਹ ਤਾਂ ਉਤਰਾ ਨਹੀਂ ਉਬਲਦੀ ਗੰਨ ਦੁੱਧ ਦੀ ਇਹਦੀ ਬਸ 12 ਹੁੰਦਾ ਆਹ ਆ ਜੀ ਦੁੱਧ ਦੀ ਏ ਹਾਂ ਦੁੱਧ ਵੀ ਨਹੀਂ ਉਬਲਦਾ ਤੇ ਇੱਕ ਕਰੀਬ ਵਾਲਾ ਤੋਂ ਆਖੇ ਨਾ ਤੇ ਮੈਂ ਖਾਵਾਗਾ ਬੇਲਣਾ ਰੱਖਿਆ ਨਾ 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 ਬੇਲਣਾ ਰੱਖ ਲੈ ਇੱਕ ਦਿਨ ਮੈਂ ਵੇਖਿਆ ਨਹੀਂ ਕਰਕੇ ਉਦੋਂ ਤੂੰ ਉਹਨਾਂ ਕੀ ਕਰਨੀ ਤਾਂ ਤੁਹਾਨੂੰ ਦੁੱਧ ਮੰਗਦਾ ਸੀ ਮੈਂ ਚੱਲੋ ਬਾਲਾ ਤੋਂ ਬੰਨਾ ਉਹਨਾਂ ਨੇ ਭਲਾ ਵੀਨਾ ਆ ਉਹ ਉੱਗ ਗਿਆ ਸੀ ਬਾਹਰ ਨਿਕਲ ਗਿਆ ਉਹ ਵੀ ਇਹ ਵੀ ਕਰਦੇ ਆ ਤੇ ਇੱਕ ਹੋਰ ਹੈ ਜੀ ਟ੍ਰਿਕ ਕਿਹੜੀ ਦੱਸਾਂਗਾ ਤੈਨੂੰ ਕਰਕੇ ਪੁਰਾਣੇ ਨੋਰਮਲ ਨਹੀਂ ਨਹੀਂ ਹਨੀ ਥੀ ਉਹ ਫਿਰ ਉਹ ਕੰਮ ਉੱਥੇ ਆਏ ਨਾ ਹੈ ਥੋੜੀ ਜਿਹੀ ਨਾ ਡੋਰੀ ਡੋਰੀ ਹੋਈ ਨਹੀਂ ਪੋਰ ਲਿਆਉਂਗੇ ਇੱਕ ਹੋਰ ਕੱਢੀ ਹੁੰਦੀ ਜੇ ਆਉਂਦੀ ਇੱਕ ਬੱਜਣੀ ਹੈ ਨਾ ਵੱਜਣੀ ਹੈ ਹਲ ਇਹ ਤਾਂ ਨਾ 2 2 ਵੱਜਣੀ ਆ ਹਮ ਅੱਛਾ 2 ਦੀਆਂ ਭਾਵੇਂ 3 ਵੱਜਣ ਨਹੀਂ ਇਹ ਨਹੀਂ ਵੱਜਣੀਆਂ ਲੋ ਠੀਕ ਵੱਜਣੀਆਂ ਜੇ ਤਿੰਨ ਵੱਜਣੀਆਂ ਤੇ ਤੇ ਵੱਜਣਾਂ ਫਿਰ ਕੀ ਹੋ ਜਾਊਗਾ ਮੈਂ ਜੇ ਤਸਲ ਨਹੀਂ ਕਈ ਲਾਉਣੀ ਨਹੀਂ ਮੈਂ ਖਰੇ ਲਾਉਣੀ ਆ ਮੈਂ ਕਿਹੜੀ ਕਹ ਲਾਉਣੀ ਆ ਹੂੰ ਮੈਂ ਆ ਕਿ ਇੱਥੇ ਸਹੀ ਵੱਖਰਾ ਕੰਮ ਕਰੀਂ ਜੋਬ ਕਰਨੀ ਵੱਖਰੀ ਬੜੀ ਮਸ਼ਰਤ ਹੁੰਦੀ ਢੰਡਾ ਤਾਂ ਜੇ ਜੇ ਲੈਣੇ ਤਾਂ ਨੂੰ ਦੇ ਦੇ ਜਿਵੇਂ ਸਰਤਾਰ ਵੀ ਲੈਂਦੀ ਤੇ ਜੇ ਜੇ ਤਰੀ ਦੇ ਫੇਰ ਤੇ ਫਿਰ ਤੁਸੀਂ ਮੈਨੂੰ ਦੇਣੀ ਸੀ ਇਹ ਜੋ ਮਾ ਕੰਮ ਨੇ ਹਾਂ ਲੈ ਫਿਰ ਦਰ ਬੱਕਰੀ ਹੁੰਦੀ ਹੈ ਇਹਦੇ ਹਾਂ ਜਿੱਤੇ ਵੀ ਇਹ ਤਨੀ ਦੇ ਖੁਸ਼ੀ ਬੱਕਰੀ ਹੁੰਦੀ ਹੈ ਆਹ ਵੇ ਉਸ ਤੋਂ ਅਲੱਗ ਨਹੀਂ ਚਾਹੀਦੀ ਇਹ ਕਿਤੇ ਤੁਸੀਂ ਇਹ ਲਾਇੰਦੇ ਸਭ ਕੋਸ਼ ਹੋ ਜੀਗਾ ਸਾਰਾ ਕਿਉਂ ਆ ਸਾਰਾ ਕੂੜਾ ਇਹ ਲਾਥੇ ਜਾਣਾ ਜੋ ਟੰਗਾਗੇ ਨਾ ਉੱਤੇ ਉਹਨਾਂ ਨੂੰ ਖੱਤ ਮਾਰ ਮਾਰ ਕੇ ਨਾ ਕਰੇ ਪਾਣ ਦੇ ਵਰਤ ਕੇ ਜਣੇ ਫਿਰ ਲਾਸਟ ਤੇ ਫਿਰ ਲਾਸਟ ਤੇ ਵੀ ਤੁਹਾਨੂੰ ਦੱਸਾਂਗੇ ਕਿ ਕਿਹਦਾ ਐਕਸਪੀਰੀਅੰਸ ਰਿਹਾ ਆਡਾ ਖਰਾਬ ਹੋਇਆ ਕਿ ਨਹੀਂ ਹੈ ਉਦੋਂ ਜਾ ਕੇ ਸਾਲ ਨੂੰ ਪਤਾ ਲੱਗੂ ਸਹੀ ਗੱਲ ਹੈ ਥੋੜਾ ਬੋਧ ਦੇ ਹੋਏਗਾ ਐਡੀ ਗੱਲ ਨੇ ਸ਼ਾਇਦ ਹੋ ਜਾਦਾ ਫਰਕ ਆਪੇ ਜੜਾ ਬਹੁਤਾ ਜਿਆਦਾ ਹੁੰਦਾ ਤੇ ਇਹਨਾਂ ਰਹਿ ਗਏ ਮਨ ਮਨ ਹਾਂ ਬਿਲਕੁਲ ਵੇਖ ਤਾਂ ਦੋ ਜੋ ਪੂਰੀਆਂ ਝੋੜਾ ਝੋੜਾ ਆ ਜੇ ਸਾਡਾ ਕੋਈ ਕੋਈ ਨਹੀਂ ਸਿੰਗਲ ਯਾਰ ਹੂੰ ਆ ਗਿਆ ਲੱਗੇ ਜੋੜੇ ਜੋੜੇ ਲੱਭ ਕੇ ਲਿਆਉ ਹਾਂ ਜਿਆਦਾ ਤਾਂ ਨਹੀਂ ਆ ਹੂੰ ਜਿਆਦਾ ਤਾਂ ਨਹੀਂ ਆ ਕਿਤਾ ਕਿੰਨੀ ਜਿਆਦਾ ਮਤਲਬ ਉੱਚਣਾ ਹੋ ਜੁਗ ਲਸਨ ਫਿਰ ਹਰ ਵਾਰ ਕੋਈ ਚੀਜ਼ ਲਿਆ ਕੇ ਫਿਰ ਲਾਉਣਾ ਪਿਆ ਕਰਨਾ ਵਾ ਐਠੇ ਕਾਇਨਾ ਨਾ ਅਗਲੇ ਚੱਲਤੇ ਨਹੀਂ ਚੱਲਦਾ ਮੈਂ ਕਿਹਾ ਕਿ ਤੂੰ ਕਿਤੇ ਚੱਲੇ ਝੇ ਤੁਹਾਡੇ ਕਿ ਜਿੰਨੀ ਹਾਇਰ ਤੇ ਮੇਰੀ ਵੀ ਹੈਈ ਆ ਠੀਕ ਆ ਨਾ ਲੱਗਦਾ ਨਹੀਂ ਹਾਂ ਏ ਆਕੇ ਥੋੜਾ ਬਤਾ ਫਰਕ ਹੋਊਗਾ ਦੋਹਾਂ ਇੰਚਾਂ ਦਾ। ਆਹੋ। ਤਾਂ ਇਹ ਦੋ ਇੰਚ ਬਾਅਦ ਮੇਰੀ ਦੋ ਘੱਟ ਹੋਣੀਆਂ ਗੱਡੀਆਂ ਚੱਕ ਕੇ ਬੰਨ੍ਹਾ ਲਾ ਲੈਂਦਾ। ਹੂੰ। ਹੈਂ? ਸਹੀ ਗੱਲ। ਤੂੰ ਐਦਾਂ ਕਰ ਹਾਂ। ਹਾਂ। ਮੈਨੂੰ ਫੜਾਈ ਜਾ। ਆਹੋ ਡੰਡਾ ਤੇ ਲਾਉ ਤੇ। ਡੰਡਾ ਲਾਉਣ ਲੱਗਾ ਵਾਂ। ਤੇ ਆਹ ਇਹਨਾਂ ਫਿਰ ਉਧਰੋਂ ਦੀ ਨੰਗਣਾ ਨਹੀਂ ਐਨੂੰ। ਹੂੰ। ਫੜਾਈ ਜਾ ਮੈਂ ਤਾਂ ਚੜਾਈ ਜੈਣਾ ਮੇਦੀ। ਅੱਛਾ ਪਹਿਲਾਂ ਇਹ ਟੰਗ ਦੀਏ। ਆਹੋ। ਚਲ ਠੀਕ ਆ। ਮੈਂ ਹੋਂ ਤੇ ਦੇ ਦਿਆਂ। ਹਾਂ ਹੌਂਦੇ ਮੁੜੇ ਆਹ ਉਹ ਕਿ ਸੋਣ ਵਿੱਚ ਪਿੰਗ ਪਾਈ ਨਹੀਂ ਇਹਦੇ ਲਈ ਨਾ ਕੀੜੀ ਨੂੰ ਨਾ ਦੇਈਦਾ ਪਹਿਲਾਂ ਹਾਂ ਹਾਂ ਨਾ ਪਹਿਲਾਂ ਬੰਦ ਹਾਂ ਸੋਣ ਨੂੰ ਆ ਲੈ ਕਿਹਾ ਮੈਂ ਪਰਾ ਉਹ ਚੜਿਆ ਮਸਾਖ ਜੀਤ ਹਾਰ ਸੋਣ ਰਗ ਦੋ ਤਿੰਨ ਵਾਧਰ ਮਾਣੀਆ ਵਾਹ ਉਹ ਬੜਾ ਚੋਕਾ ਖਲੀ ਹੋਣ ਸਕਤਾ ਹਾਂ ਇਹਨੂੰ ਐਵੇਂ ਕਰਨਾ ਮੈਨੂੰ ਭਾਰਾ ਹੋ ਗਿਆ ਬਲਾਵਾ ਨਹੀਂ ਸੀ ਉਹ ਨਾ ਨਾ ਲਾਉਣ ਦੀ ਲੋੜ ਆਈ ਈਦਾ ਬਟਨ ਨਹੀਂ ਆਉਂਦਾ ਜੇ ਆ ਜਾਏਗਾ ਤਾਂ ਆ ਕੇ ਹੁਣ ਜਾਣਾ ਪਰੰਪਰਨ ਕਰਨਾ ਆਪੇ ਖਾਣੇ ਦੀ ਆ ਵਧੀਆ ਜੇ ਇੱਥੇ ਹੁਣ ਲੱਗ ਪਈ ਜਾਣਾ ਤਾਣ ਚੁੱਕ ਮੜਾ ਜਾ ਹੁਣ ਕਰਦੇ ਹਾਂ ਹਾਂ ਠੀਕ ਹੈ ਨੀ ਹੋਰ ਕਰਦੀ ਮਾਸ ਸਾਹਿਬ ਹੋਰ ਕਰੀ ਥੋੜਾ ਜਿਹਾ ਚਲੋ ਹਾਂ ਠੀਕ ਹੈ ਹੁਣ ਅੱਗੇ ਖਾਣੇ ਹੋਣਾ ਨਾ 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 ਲੋੜ ਨਹੀਂ ਛੱਡ ਦੇ ਚੰਗੀ ਆਜੀ ਜੀ ਸਹੀ ਹੈ ਫੇਰ ਹਰ ਕੰਮ ਹੋਇਆ ਜੀ ਹੋਰ ਉਹ ਪੈਪ ਪੈਪ ਨਾਲੇ ਜਿਆਦਾ ਤਾਂ ਜੁੜ ਜਾਂਦਾ ਹੂੰ ਉਹਨੂੰ ਜੁੜਨ ਦੀ ਨਾਲੇ ਪਾਇਆ ਹੀ ਨਹੀਂ ਜੇ ਨਾ ਜ ਆਇਂਦਾ ਫੇਰ ਤੇ ਨਹੀਂ ਕਰਨਾ ਆ ਹਾਂ ਸਾਹੀ ਨਾਲੇ ਜੁੜਨ ਕਰਤਾ ਜਹੀ ਵੀ ਕਰਸ ਬਣਨੀ ਵਸੇ ਬੁਣੀ ਨਹੀਂ ਮੈਂ ਨਹੀਂ ਤੇ ਰਕੀ ਬਜਣੀ ਹੈ ਆ ਇਧਰਲੇ ਬੰਨੇ ਆ ਤਾਂ ਉਧਰੋਂ ਟੰਗੜੀ ਆਉਂਦੀ ਉਧਰੋਂ ਟੰਗਦੇ ਹਾਂ ਹਾਂ ਸਾਰੇ ਬੰਨੇ ਟੰਗੇ ਆ ਜਾਏਗਾ ਕੋਈ ਜਿੰਨਾ ਘ ਲੋੜ ਹੋਇਆ ਕਰੀ ਹੁੰਨੇ ਕਿਥੋਂ ਮੈਂ ਕਿਹਾ ਜਾਣਾ ਨਾ ਪਾ ਕੇ ਰੱਖ ਲਿਆ ਰਾਂ ਹੱਲੇ ਜੀ ਉਹ ਜਿਹੜੀਆਂ ਥੱਲੇ ਲੱਥੇ ਲੁਕਤੀ ਜਿੰਨਾਂ ਦੀ ਉਹ ਪਰਵਾਹ ਨਹੀਂ ਕਰਿਆ ਨਹੀਂ ਹੈਗੇ ਉਹ ਹੈਗੇ ਨੇ ਭਾਈ ਤੇਰਾ ਮਹੀਨਾ ਲੱਗੇ ਜਣਾਉਣਾ ਨਾਲੀ ਤਾਂ ਨਾਲ ਕਮੈਂਟ ਕਰਕੇ ਦੱਸਿਓ ਕਿ ਹੋਰ ਵੀ ਨਿਕ ਹੋਰ ਵੀ ਕੀ ਨੇ ਦੱਸ ਕੇ ਕਿ ਵੇਖਿਆ ਕਿ ਨਹੀਂ ਤੇ ਕੰਮ ਜ਼ਿਆਦਾ ਹੈਗੀ ਨਹੀਂ ਆ ਕਿ ਨਹੀਂ ਫੈਨ ਦੇ ਕਈਆਂ ਨੇ ਕੀਤਾ ਹੋਏ ਪੁੱਤ ਹੋਸਾ ਲੱਕੀਂਗਾ ਨਹੀਂ بڑے ਜਾਨਿਆਂ ਨੇ ਕੀ ਕਹਾਣਾ ਵਾ ਕਈਆਂ ਨੇ ਕੀ ਹੂੰ ਆਪਾਂ ਪੀ ਲਿਆ ਹਮੇਸਾ ਝਾੜੂ ਮਾਰ ਦੋ ਉਹ ਗੱਤ ਆਉਣਾ ਫਲੀ ਕਰਾ ਰੇ ਕੋਈ ਨਹੀਂ ਹੈ ਗਈ ਹੈ ਜਦੋਂ ਜਦੋਂ ਮੈਂ ਗਈ ਹਾਂ ਕੋਈ ਚੀਜ਼ ਆਈਏ ਫਿਰ ਮੈਂ ਤੁਹਾਨੂੰ ਚਾਹਨਾ ਕਿ ਖਵਾਵਾਂਗੀ ਚਾਹ ਬਣਾ ਕੇ ਖਵਾਵਾਂਗੀ ਚਾਹ ਬਣਾ ਕੇ ਚਾਹ ਦੇ ਨਾਲ ਖਵਾਵਾਂਗੀ ਤੁਹਾਨੂੰ ਅੱਛਾ ਇੱਥੇ ਮੈਂ ਝਾੜੂ ਲਾਏ ਦਵਾਂ ਸਾਫ਼ ਹੋ ਜੂਗਾ ਹੈਨਾ ਬਹੁਤ ਜਿਆਦਾ ਤਾਂ ਸਾਫ਼ ਹੀ ਹੈ ਨਹੀਂ ਆ ਚੁਣ ਦੋ ਇਹ ਉਹਦਰ ਨੂੰ ਉਹ ਲਾਈ ਜਾਇ ਤਾਈ ਮੈਸਾ ਲਗਾ ਤੋੜਿਆ ਪਾਦੇ ਪਰ ਫੇਰ ਵੀ ਹਣਾ ਉਹ ਤੋੜੇ ਦੀ ਸੁਗੰਧ ਹੀ ਨਹੀਂ ਦੇ ਲਿਕਾਉਂ ਡਾਈ ਵੀ ਐ ਕਿਦ ਲਿਕਾਉਂ ਡਾ ਪੀਏ ਮੈਂ ਕਹਿੰਦੀ ਮੈਂ ਆਦਾਂ ਹੀ ਕਾਰਕ ਕਰਦੀ ਆ ਹਾਂ ਭਾਜੀ ਪ੍ਰਸ਼ਨਾ ਲੱਡੂ ਹਾਂਜੀ ਲੱਡੂ ਕਿ ਭਾਜੀ ਭਾਜੀ ਉਹੀ ਲੱਡੂਆਂ ਜਦੋਂ ਅਮੰਡਾ ਵਿਆਹ ਹੀ ਮੇਰੀ ਸਿਸਟਰ ਦਾ ਉਹਦੇ ਆਪਾ ਭਾਜੀ ਜਿਹੜਾ ਗਏ ਹਨ ਵਿੱਚੋਂ ਕਈ ਕੋਸ਼ਤੇ ਭੇਜੀ ਦੀਦੀ ਜਿਹੜਾ ਤੁਸੀਂ ਲੈ ਕੇ ਗਏ ਹੋ ਉਹ ਉਹਨੂੰ ਕੀ ਕਹਿੰਦੇ ਆ ਆਹ ਹੁੰਦੇ ਨੇ ਗੋੰਦਵੇਂ ਲੱਡੂ ਹੈ ਨਾ ਇਹ ਗੋਨਿਆਂ ਨੂੰ ਇਹਨਾਂ ਦੇ ਵਿੱਚ ਓਪਾਉਂਦੇ ਨੇ ਰਵਾਇਤਾਂ ਤੋਂ ਬਣ ਕੇ ਹੈ ਨਾ ਇਹੋ ਚੀਜ਼ ਦਿੱਤੇ ਕਈ ਇਹਨਾਂ ਨੂੰ ਉਹ ਵੀ ਕਹਿੰਦੇ ਨੇ ਗੁਜੀਆਂ ਅੱਛਾ ਉਹ ਜਿਹੜੇ ਛੋਟੇ ਛੋਟੇ ਬਾਜ਼ਾਰ ਚੋਂ ਮਾਨੂੰ ਲੈਂਦੇ ਨੇ ਇੱਕ ਵੱਖਰੀ ਵੱਖਰੀ ਭਾਸ਼ਾ ਵਾ ਆਪਾਂ ਦੇ ਇਹਨਾਂ ਨੂੰ ਗੋਨਦੇ ਲੱਡੂ ਆਪਾਂ ਗੋਨਦੇ ਲੱਡੂ ਆਨੇ ਕਿਹਨਾਂ ਨੂੰ ਨਹੀਂ ਪਤਾ ਹੈਗਾ ਇਹਨੂੰ ਗੁਜੀਆਂ ਵੀ ਕਹਿੰਦੇ ਛੋਟੇ ਛੋਟੇ ਬਾਜ਼ਾਰ ਚੋਂ ਮਿਲਦੇ ਨੇ ਇਹ ਚ ਪਿੰਦੀ ਏ ਭੁੰਨ ਕੇ ਸੂਜੀ ਹਾਂ ਸੂਜੀ ਤੇ ਵਿੱਚ ਆਪਣਾ ਸੌਂਫ ਖੰਡ ਵੀ ਪਿੰਦੀ ਏ ਸੌਂਫ ਇਹਦੇ ਵਿੱਚ ਮਮੀ ਪਿੰਦੀ ਹੈ ਕਾਲੀਆਂ ਲਾਚੀਆਂ ਦੇ ਦਾਣੇ ਤੇ ਫਿਰ ਚੈਰੀ ਵੀ ਪੈ ਜਾਂਦੀ ਏ ਹਾਂ ਆਪਣੀ ਮਰਜ਼ੀ ਨਾਲ ਸੌਂਗੀ ਪੈਂਦੀ ਜੋ ਮਰਜ਼ੀ ਪਾਓ ਵਿੱਚ ਤੇ ਆਹ ਜਿਹੜੀ ਸਾਈਡ ਆ ਇਹ ਬੰਦੇ ਮੇਦੇ ਦੇ ਇਹਨਾਂ ਨੂੰ ਵੇਰ-ਵੇਲ ਕੇ ਤੇ ਫਿਰ ਇਹਨਾਂ ਵਿੱਚ ਉਹ ਸਟੱਫ ਭਰ ਕੇ ਤੇ ਇਹਨੂੰ ਉਹ ਗੁੰਦ ਦੇਣਾ ਹਾਂ ਹਾਂ ਗੁੰਦ ਦੇਣਾ ਦੁੱਧ ਵੀ ਪੈਂਦਾ ਵਿੱਚ ਉਹ ਉਹਦੇ ਵਿੱਚ ਦੂਜੇ ਤੇ ਪੈਂਦਾ ਵਾ ਜਿਹੜਾ ਆਪਣਾ ਵਿੱਚ ਲਮ ਮਟੀਰੀਅਲ ਹੁੰਦਾ ਦੁੱਧ ਥੋੜੀ ਮੈਂ ਨਾ ਦੁੱਧ ਪੈਂਦਾ ਬਾਉ ਜੀ ਪੈਂਦਾ ਵਾ ਭਰੀਆ ਕਿ ਜੀ ਪੈਂਦਾ ਵਾ ਦੁੱਧ ਪੈਂਦਾ ਵਾ ਜਿਹੜਾ ਵੀ ਚਲਾ ਮਟੀਰੀਅਲ ਹੈ ਨਾ ਮੈਂ ਵੇਖਿਆ ਜਦੋਂ ਆਪਣਾ ਇੱਥੇ ਬਣਾਈ ਸੀ ਨਾ ਆਪਣੇ ਵਿਆਹ ਤੇ ਆ ਤੇ ਥੋੜਾ ਜਿਹਾ ਵਿੱਚ ਪਾਉਂਦੇ ਹੀ ਹੁਣ ਮੈਨੂੰ ਪਤਾ ਨਹੀਂ ਕਿ ਉਹ ਉੱਪਰਲੇ ਵਾਲੇ ਸਮਾਨ ਦੇ ਮੈਦੇ ਚ ਪਾਉਂਦੇ ਜਾਂ ਵਿਚਲੇ ਚ ਪਾਉਂਦੇ ਪੈਂਦਾ ਸਹੀ ਆ ਉਹ ਆਪਣੀ ਪਤਾ ਹੈ ਵਾ ਚੀਜ਼ ਦਾ ਹੂੰ ਤੇ ਇਹ ਵਾ ਕਿ ਕਈ ਵਿਆਹਾਂ ਵਿੱਚ ਖੜਦੇ ਨੇ ਜਿੱਦਾਂ ਗੁੰਦੀ ਵਾਲੇ ਲੱਡੂ ਵੀ ਲੈ ਜਾਂਦੇ ਨੇ ਬਣਵਾ ਕੇ ਹੈਨਾ ਕਰੇ ਮੁੰਦੀ ਘੜਵਾ ਕੇ ਕੋਈ ਵੇਸਣ ਵਾਲੇ ਲੈ ਜਾਂਦੇ ਨੇ ਤੇ ਏ ਵਾ ਕੀ ਜਿਹੜੇ ਤਾਂ ਮਤਲਬ ਕਿ ਕਿੰਨੀਆਂ ਸਾਰੀਆਂ ਬੀਬੀਆਂ ਨੂੰ ਫਿਰ ਇਕੱਠੀਆਂ ਕਰਕੇ ਬਣਾਉਣੇ ਪੈਂਦੇ ਆ ਇਹਨਾਂ ਦੀ ਮਿਹਨਤ ਆ ਹਾਂ ਪਰ ਇਸ ਸਵਾਦ ਚ ਆਉਂਦੀ ਆ ਤੇ ਬਹੁਤ ਟੇਸਟ ਹੁੰਦੇ ਆ ਉਹਨਾਂ ਨਾਲੋਂ ਪੈਂਦੇ ਵੀ ਓਦਾਂ ਮਹਿੰਗੇ ਆ ਇਹਨਾਂ ਦਾ ਕੰਮ ਵੱਧਦਾ ਪਰ ਇਹ ਵੀ ਫਿਰ ਜੇ ਮਿਹਨਤ ਕਰਾਂਗੇ ਤੇ ਚੀਜ਼ ਵੀ ਆਪੀ ਸਵਾਦ ਬਣਨੀ ਆ ਹੂੰ ਸਵਾਦ ਹੁੰਦਾ ਤੇ ਜੇ ਆਖਾਂਗੇ ਵੀ ਨਹੀਂ ਹੱਥ ਨਹੀਂ ਹਲਾਉਣਾ ਤੇ ਫਿਰ ਤੇ ਪੈਸੇ ਖਰਚਨੇ ਪੈਣੇ ਆ ਤੇ ਉਹ ਮਜ਼ਾ ਵੀ ਨਹੀਂ ਆਉਣਾ ਹੂੰ ਬਾਕੀ ਚਲੋ ਹੁੰਦੇ ਠੀਕ ਆ ਉਹ ਵੀ ਕੰਨਿਆਂ ਨੂੰ ਉਹੀ ਪਸੰਦ ਹਨਾ ਵੇਸਣ ਵਾਲੇ ਵੀ ਵਧੀਆ ਲੱਗਦੇ ਨੇ ਸਾਰੇ ਵਧੀਆ ਹੁੰਦੇ ਮੈਨੂੰ ਮੈਨੂੰ ਉਹ ਤਰ੍ਹਾਂ ਦੇ ਜਿਹੜੇ ਬੂੰਦੀ ਦੇ ਨਹੀਂ ਹੁੰਦੇ ਉਹ ਵਧੀਆ ਲੱਗਦੇ ਮੈਨੂੰ ਨਹੀਂ ਉਹ ਸੁਣਨ ਵਧੀਆ ਲੱਗਦੇ ਬੂੰਦੀ ਦੇ ਜਾਂ ਮੋਤੀਚੂਰ ਦੇ ਮੋਤੀਚੂਰ ਦੇ ਵੀ ਉਹ ਜਿਹੜੇ ਫੜੇਮ ਪੁਰਨ ਹਾਂ ਕਈ ਮੋਤੀਚੂਰ ਦੇ ਹੋਰ ਤਰ੍ਹਾਂ ਦੇ ਹੁੰਦੇ ਨੇ ਚਾਹ ਪੀ ਗਵਾਣ ਸਾਰੇ ਜਣੇ ਆਜਾ ਦੋ ਲਿੱਟੂਆ